ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਚੰਡੀਗੜ੍ਹ ਦੇ ਇੱਕ Mall ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਦੀ ਹੈ ਕਿ ਕ੍ਰਿਸਮਸ ਤੇ ਬੱਚੀ ਆਪਣੇ ਮਾਪਿਆਂ ਦੇ ਨਾਲ Mall ਦੇ ਵਿੱਚ ਜਾਂਦੀ ਹੈ ਤੇ ਖੇਡ ਰਹੀ ਸੀ ਤੇ ਅਚਾਨਕ ਹੈਂਗਿੰਗ Ball ਜਿਹੜੀ ਆ ਡਿੱਗ ਜਾਂਦੀ ਹੈ, ਮੱਥੇ ਦੇ ਵਿੱਚ ਵੱਜਦੀ ਹੈ, ਜਿਸ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਕਾਫੀ ਰੋਣ ਲੱਗਦੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। ਪੁਲਿਸ ਦੇ ਵੱਲੋਂ ਬੱਚੀ ਅਤੇ ਉਸਦੇ ਮਾਪਿਆਂ ਨੂੰ ਮੈਡੀਕਲ ਲਈ ਹਸਪਤਾਲ ਪਹੁੰਚਾਇਆ ਗਿਆ। ਜੋ ਉੱਥੇ ਗੱਲ ਕੀਤੀ ਜਾਵੇ, ਚੰਡੀਗੜ੍ਹ ਦੇ ਵਿੱਚ ਪਿਛਲੇ ਸਾਲ ਵੀ ਇੱਕ ਵੱਡਾ ਹਾਦਸਾ ਵਾਪਰਦਾ ਹੈ। ਖਿਡੌਣਾ ਟ੍ਰੇਨ ਦੇ ਵਿੱਚ ਬੱਚਾ ਜਿਹੜਾ ਟ੍ਰੇਨ ਪਲਟ ਜਾਂਦੀ ਹੈ, ਜਿਸ ਕਰਕੇ ਬੱਚੇ ਦੀ ਮੌਤ ਹੋ ਗਈ ਸੀ। ਸੋ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਦੀ ਵੇਲੇ ਅਣਗਹਿਲੀਆਂ ਵੀ ਹੋ ਜਾਂਦੀਆਂ ਨੇ, ਪਰ ਅਜਿਹੀ ਸਥਿਤੀ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਹੈ, ਅਗਰ ਤੁਸੀਂ ਘੁੰਮਣ ਜਾਂਦੇ ਹੋ, ਬੱਚਿਆਂ ਨੂੰ ਘੁੰਮਣ ਦੇ ਲਈ ਲੈ ਕੇ ਜਾਂਦੇ ਹੋ, ਤਾਂ ਤੁਹਾਨੂੰ ਜ਼ਰੂਰ ਸਾਵਧਾਨੀ ਵਰਤਣੀ ਚਾਹੀਦੀ ਹੈ। ਤੇ ਅਜਿਹੇ ਹੀ ਹਾਦਸੇ ਦਾ ਇੱਕ ਚਾਰ ਸਾਲ ਦੀ ਬੱਚੀ ਸ਼ਿਕਾਰ ਹੋਈ ਹੈ। ਮੱਥੇ ਦੇ ਵਿੱਚ ਉਸਦੇ ਹੈਂਗਿੰਗ Ball ਲੱਗਦੀ ਹੈ, ਜਿਸ ਕਰਕੇ ਰੋਂਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਪਹੁੰਚਦੇ ਨੇ। ਹਾਲਾਂਕਿ Mall ਦੇ ਵਿੱਚ ਕਾਫੀ ਹੰਗਾਮਾ ਵੀ ਹੁੰਦਾ ਹੈ ਤੇ ਕ੍ਰਿਸਮਸ ਕਾਰਨ Mall ਦੇ ਵਿੱਚ ਕਾਰਨੀਵਾਲ ਦਾ ਤਿਉਹਾਰ ਚੱਲ ਰਿਹਾ ਸੀ, ਤਾਂ ਅਜਿਹੇ ਦੇ ਵਿੱਚ ਬੱਚੀ ਆਪਣੇ ਮਾਪਿਆਂ ਦੇ ਨਾਲ ਇਸ ਕਾਰਨੀਵਲ ਨੂੰ ਦੇਖਣ ਦੇ ਲਈ ਆਉਂਦੀ ਹੈ ਤਾਂ ਪਾਰਕ ਏਰੀਆ ਦੇ ਬਾਹਰ ਖੇਡ ਰਹੀ ਸੀ ਤਾਂ ਅਚਾਨਕ ਉਸਦੇ ਮੱਥੇ ਦੇ ਵਿੱਚ ਹੈਂਗਿੰਗ Ball ਲੱਗਦੀ ਹੈ, ਜਿਸ ਕਰਕੇ ਹਾਦਸੇ ਦਾ ਸ਼ਿਕਾਰ ਹੋ ਕੇ ਤੇ ਜ਼ਮੀਨ ਦੇ ਉੱਤੇ ਡਿੱਗ ਜਾਂਦੀ ਹੈ। ਤੇ ਇਹ ਦੇਖ ਕੇ ਕਾਫੀ ਹੰਗਾਮਾ ਵੀ ਹੋ ਗਿਆ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਜਿਹੜਾ ਆ ਉੱਥੇ ਪਹੁੰਚ ਕੇ ਬੱਚੀ ਨੂੰ ਚੁੱਕਿਆ ਜਾਂਦਾ ਹੈ ਤੇ ਹਸਪਤਾਲ ਲਿਜਾਇਆ ਗਿਆ। ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿਵੇਂ ਇਹ ਹਾਦਸਾ ਵਾਪਰਿਆ। ਚੰਡੀਗੜ੍ਹ ਦੇ ਇੱਕ Mall ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਦੀ ਹੈ ਕਿ ਕ੍ਰਿਸਮਸ ਤੇ ਬੱਚੀ ਆਪਣੇ ਮਾਪਿਆਂ ਦੇ ਨਾਲ Mall ਦੇ ਵਿੱਚ ਜਾਂਦੀ ਹੈ ਤੇ ਖੇਡ ਰਹੀ ਸੀ ਤੇ ਅਚਾਨਕ ਹੈਂਗਿੰਗ Ball ਜਿਹੜੀ ਆ ਡਿੱਗ ਜਾਂਦੀ ਹੈ, ਮੱਥੇ ਦੇ ਵਿੱਚ ਵੱਜਦੀ ਹੈ, ਜਿਸ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਕਾਫੀ ਰੋਣ ਲੱਗਦੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। ਪੁਲਿਸ ਦੇ ਵੱਲੋਂ ਬੱਚੀ ਅਤੇ ਉਸਦੇ ਮਾਪਿਆਂ ਨੂੰ ਮੈਡੀਕਲ ਲਈ ਹਸਪਤਾਲ ਪਹੁੰਚਾਇਆ ਗਿਆ। ਜੋ ਉੱਥੇ ਗੱਲ ਕੀਤੀ ਜਾਵੇ, ਚੰਡੀਗੜ੍ਹ ਦੇ ਵਿੱਚ ਪਿਛਲੇ ਸਾਲ ਵੀ ਇੱਕ ਵੱਡਾ ਹਾਦਸਾ ਵਾਪਰਦਾ ਹੈ। ਖਿਡੌਣਾ ਟ੍ਰੇਨ ਦੇ ਵਿੱਚ ਬੱਚਾ ਜਿਹੜਾ ਟ੍ਰੇਨ ਪਲਟ ਜਾਂਦੀ ਹੈ, ਜਿਸ ਕਰਕੇ ਬੱਚੇ ਦੀ ਮੌਤ ਹੋ ਗਈ ਸੀ। ਸੋ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਦੀ ਵੇਲੇ ਅਣਗਹਿਲੀਆਂ ਵੀ ਹੋ ਜਾਂਦੀਆਂ ਨੇ, ਪਰ ਅਜਿਹੀ ਸਥਿਤੀ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਹੈ, ਅਗਰ ਤੁਸੀਂ ਘੁੰਮਣ ਜਾਂਦੇ ਹੋ, ਬੱਚਿਆਂ ਨੂੰ ਘੁੰਮਣ ਦੇ ਲਈ ਲੈ ਕੇ ਜਾਂਦੇ ਹੋ, ਤਾਂ ਤੁਹਾਨੂੰ ਜ਼ਰੂਰ ਸਾਵਧਾਨੀ ਵਰਤਣੀ ਚਾਹੀਦੀ ਹੈ। ਤੇ ਅਜਿਹੇ ਹੀ ਹਾਦਸੇ ਦਾ ਇੱਕ ਚਾਰ ਸਾਲ ਦੀ ਬੱਚੀ ਸ਼ਿਕਾਰ ਹੋਈ ਹੈ। ਮੱਥੇ ਦੇ ਵਿੱਚ ਉਸਦੇ ਹੈਂਗਿੰਗ Ball ਲੱਗਦੀ ਹੈ, ਜਿਸ ਕਰਕੇ ਰੋਂਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਪਹੁੰਚਦੇ ਨੇ। ਹਾਲਾਂਕਿ Mall ਦੇ ਵਿੱਚ ਕਾਫੀ ਹੰਗਾਮਾ ਵੀ ਹੁੰਦਾ ਹੈ ਤੇ ਕ੍ਰਿਸਮਸ ਕਾਰਨ Mall ਦੇ ਵਿੱਚ ਕਾਰਨੀਵਾਲ ਦਾ ਤਿਉਹਾਰ ਚੱਲ ਰਿਹਾ ਸੀ, ਤਾਂ ਅਜਿਹੇ ਦੇ ਵਿੱਚ ਬੱਚੀ ਆਪਣੇ ਮਾਪਿਆਂ ਦੇ ਨਾਲ ਇਸ ਕਾਰਨੀਵਲ ਨੂੰ ਦੇਖਣ ਦੇ ਲਈ ਆਉਂਦੀ ਹੈ ਤਾਂ ਪਾਰਕ ਏਰੀਆ ਦੇ ਬਾਹਰ ਖੇਡ ਰਹੀ ਸੀ ਤਾਂ ਅਚਾਨਕ ਉਸਦੇ ਮੱਥੇ ਦੇ ਵਿੱਚ ਹੈਂਗਿੰਗ ਬਾਲ ਲੱਗਦੀ ਹੈ, ਜਿਸ ਕਰਕੇ ਹਾਦਸੇ ਦਾ ਸ਼ਿਕਾਰ ਹੋ ਕੇ ਤੇ ਜ਼ਮੀਨ ਦੇ ਉੱਤੇ ਡਿੱਗ ਜਾਂਦੀ ਹੈ ਤੇ ਇਹ ਦੇਖ ਕੇ ਕਾਫੀ ਹੰਗਾਮਾ ਵੀ ਹੋ ਗਿਆ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਜਿਹੜਾ ਆ ਉੱਥੇ ਪਹੁੰਚ ਕੇ ਬੱਚੀ ਨੂੰ ਚੁੱਕਿਆ ਜਾਂਦਾ ਹੈ ਤੇ ਹਸਪਤਾਲ ਲਿਜਾਇਆ ਗਿਆ। ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿਵੇਂ ਇਹ ਹਾਦਸਾ ਵਾਪਰਿਆ।